ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਰਜੀਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਜਸਵਿੰਦਰ ਸਿੰਘ ਜੀ, ਪਿੰਡ ਆਪਣਾ ਸਰਜੀਤਪੁਰਾ ਜੀ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਮੋਬਾਈਲ ਨੰਬਰ ਜੀ?
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਠੀਕ ਹੈ ਜੀ। ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਵਿਕ ਗਿਆ ਸੀ ਮਾਲ ਜੀ?
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਜੀ। ਸੂਈ ਤੋਂ ਸ਼ੁਰੂ ਕਰ ਲੈਂਦੇ, ਕੀ ਡਿਟੇਲ ਆ ਜੀ ਇਹਦੀ?
ਇਹ ਪਹਿਲਾ ਸੂਆ ਸੂਈ ਹੈ ਜੀ, ਮੂੰਹੋਂ ਛੇ ਦੰਦ ਆ ਜੀ।
ਠੀਕ ਹੈ।
ਇਹ ਪਿੱਛੇ ਵੱਛੀ ਹੈ ਜੀ।
ਬੱਚਾ ਕੀ ਦਿੱਤਾ ਜੀ? ਮਗਰ ਵੱਛੀ ਆ। ਤੇ ਜੇਰ ਡਨ ਆ ਜੀ?
ਹਾਂਜੀ ਹਾਂਜੀ। ਹਾਂ, ਜੇਰ ਪਈ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਹੋ ਗਿਆ ਹਫ਼ਤਾ ਹੀ ਹੋ ਗਿਆ ਜੀ।
ਇੱਕ ਹਫ਼ਤਾ ਹੋ ਗਿਆ।
ਹਾਂਜੀ।
ਕਿੰਨਾ ਦੁੱਧ ਨੈਟ ਤਿਆਰ ਹੈ ਜੀ?
ਦੁੱਧ ਸਰ ਅੱਠ ਕਿਲੋ ਆ ਜੀ।
ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਹਾਂ, ਭਲਾ ਚਾਰ ਦਿਨ ਚ ਹੋਈ ਜਾਵੇ ਲਗਾਤਾਰ, ਕੋਈ ਗੱਲ ਨਹੀਂ।
ਥਣਾਂ ਦੀ ਓਕੇ ਆ ਜੀ?
ਹਾਂ, ਥਣਾਂ ਦੀ ਵਧੀਆ ਜੀ।
ਤੋਰ ਕੇ ਦਿਖਾ ਦਿਓ ਜੀ। ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਜੀ?
ਛੇ ਦੰਦ ਜੀ।
ਮੂੰਹ ਤੋਂ ਛੇ ਦੰਦ, ਮਗਰ ਸੋਹਣੀ ਵੱਛੀ ਆ, ਚੈੱਕ ਕਰ ਸਕਦੇ ਹੋ। ਫੁੱਲ ਜਾਤ ਬਰੀਡ ਵਾਲੀ ਵੱਛੀ ਆ। ਬਾਕੀ ਵੀਡੀਓ ਬਣਾਉਣ ਦਾ ਸਮਾਂ ਦੇਖ ਲਓ ਜੀ, ਗਿਆਰਾਂ ਵੱਜ ਕੇ ਤੇ ਸੰਤਾਲੀ ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ। ਚਾਰ ਹੀ ਥਣ ਆ, ਗੈਪ ਤੇ ਲੱਗੇ, ਨਿਖੜਵੇਂ, ਹੱਥੀ ਚਵਾਈ ਵਾਲੇ। ਥਣਾਂ ਦੀ ਓਕੇ ਆ ਬਾਈ ਜਮਾ?
ਹਾਂ ਹਾਂ, ਥਣਾਂ ਸਹੀ।
ਥਣਾਂ ਦੀ ਜਮਾ ਓਕੇ ਆ। ਅੱਠ ਕਿਲੋ ਬਾਈ?
ਅੱਠ ਕਿਲੋ ਹੈਗਾ ਜੀ।
ਅੱਠ ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ।
ਦਸ ਕਿਲੋ ਚ ਪਾ ਦੂ ਬਾਈ, ਰੱਬ ਬਾਹਲਾ ਤਾਂ ਕਹਿੰਦੇ ਨੀ ਵਿੱਤ ਦੇ ਹਿਸਾਬ ਨਾਲ।
ਠੀਕ ਆ ਜੀ। ਬਾਕੀ ਤੁਹਾਡੀ ਸੇਵਾ ਦੇ ਸਿਰ ਤੇ ਆ, ਤਸੱਲੀ ਤੁਸੀਂ ਕਰਨੀ ਆ।
ਹਾਂਜੀ ਹਾਂਜੀ।
ਆਪਦੀ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦੇ ਆ ਜੀ। ਮੁੱਲ ਬਾਈ ਇਹਦਾ?
ਇਹਦਾ ਛੱਤੀ ਹਜ਼ਾਰ ਰੁਪਏ।
ਹੋ ਜੂ ਮਾਨਤਾਨ ਜੀ?
ਕਰ ਦਾਂਗੇ।
ਮੁੱਲ ਛੋਟਾ ਜਿਹਾ ਹੀ ਆ, ਜਾਇਜ਼ ਜਿਹਾ ਹੀ, ਛੱਤੀ ਹਜ਼ਾਰ ਰੁਪਈਆ। ਬਾਕੀ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਢਾਈ ਮਹੀਨੇ ਦੇ ਗੱਭਣ ਆ ਜੀ, ਚੈੱਕ ਪਾਸ ਆ।
ਠੀਕ ਆ ਜੀ।
ਹਾਂਜੀ, ਦੂਜਾ ਸੂਏ ਲਈ ਮਤਲਬ ਕਿ ਗੱਭਣ ਆ ਹੁਣ, ਪਹਿਲਾ ਸੂਆ ਸੂਈ ਹੈ।
ਦੁੱਧੋ ਜੀ?
ਦੁੱਧੋਂ ਹਟੀ ਵੀ ਥਣ ਪਾਸ ਕਰਾ ਦੂ।
ਦੁੱਧੋ ਡਰਾਈ ਆ।
ਹਾਂਜੀ ਹਾਂਜੀ, ਚੀਪਾ ਮਾਰੀ ਜਾਂਦੀ ਹੈ।
ਥਣ ਪਾਸ ਕਰਾ ਦੂਗੀ? ਠੀਕ ਆ ਜੀ। ਤੋਰ ਕੇ ਦਿਖਾ ਦਿਓ। ਢਾਈਆਂ ਮਹੀਨਿਆਂ ਦੀ ਚੈੱਕ ਪਾਸ, ਦੁੱਧੋਂ ਡਰਾਈ ਆ ਤੇ ਥਣ ਬਾਈ ਕਹਿੰਦਾ ਪਾਸ ਕਰਾ ਦੂਗੀ।
ਬਾਕੀ ਪੰਜਾਬ ਵਾਲੀ ਜਰਸੀ ਹੈ, ਵਧੀਆ ਜੀ।
ਸੋਹਣੀ ਜਰਸੀ ਆ ਜੀ, ਸਰ ਘੱਟ ਸੇਵਾ ਵਾਲੇ ਘਰੋਂ ਆਈ ਲੱਗਦੀ ਆ।
ਹਾਂ, ਘੱਟ ਆ ਗਿਆ ਜੀ।
ਥੋੜੀ ਜਿਹੀ ਲਿੱਸੀ ਆ ਕਰਮਾਂ ਵਾਲੀ।
ਬਾਕੀ ਪਿਓਰ ਹੈ ਜਮਾ, ਜਾਤ ਜੂਤ ਵੇਖ ਲਓ ਮੂੰਹ ਮਾ।
ਹਾਂਜੀ, ਬਾਕੀ ਹੁਣ ਜੇ ਸੇਵਾ ਹੋ ਜੇ ਚਾਰ ਪੰਜ ਮਹੀਨੇ ਤਾਂ ਗਾਂਹ ਆਉਂਦੇ ਸੂਏ ਨੂੰ ਦੁੱਧ ਵੀ ਚੰਗਾ ਪਾ ਦੂਗੀ। ਥਣਾਂ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਨੇ, ਝੋਲੀ ਚੈੱਕ ਕਰ ਲਓ ਜੀ। ਚਾਰ ਥਣ ਨਿਖੜਵੇਂ ਆ, ਸੋਹਣਾ ਹੱਥੀ ਚਵਾਈ ਵਾਲਾ ਥਣ ਆ, ਕੋਈ ਵਾਧੂ ਸ਼ਾਖ ਨਹੀਂ। ਦੁੱਧੋਂ ਡਰਾਈ ਆ, ਤਸੱਲੀ ਤੁਸੀਂ ਕਰਨੀ ਆ, ਆਪਦਾ ਡਾਕਟਰ ਨਾਲ ਲੈ ਕੇ ਆਇਓ। ਢਾਈ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਇਹਦਾ ਮੁੱਲ ਬਾਈ?
ਇਹ ਦੇ ਦਾਂਗੇ ਇਕੱਤੀ ਹਜ਼ਾਰ ਰੁਪਏ ਦੀ।
ਠੀਕ ਹੋ ਜੂ ਮਾਨਤਾਨ ਜੀ?
ਕਰ ਦਾਂਗੇ।
ਇਕੱਤੀ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਕਰ ਦਾਂਗੇ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।